ਜੀ ਬੇਟੀ ਹੈ, 12 ਕੁ ਸਾਲ ਦੀ ਹੈਗੀ, ਉਹਦਾ ਕੀ ਰੇਪ ਹੋਇਆ, ਬਲਾਤਕਾਰ। ਤੇ ਨਾ ਸ਼ੇਰਪੁਰ, ਆਪਣਾ ਥਾਣੇ ਵਾਲਾ ਪਿੰਡ ਸ਼ੇਰਪੁਰ ਹੈ ਜੀ। ਉੱਥੇ ਕਿਉਂਕਿ ਮੇਰੀ ਗੁੜੀਆ ਸੀਗੀ, ਬੁੜੀ ਨਾਲ ਗਈ ਸੀ ਦਵਾਈ ਲੈਣੇ ਬਾਜ਼ਾਰ 'ਚ ਡਾਕਟਰ ਤੇ। ਬੇਬੇ ਹੈ, ਮੇਰੀ ਦਾਦੀ ਹੈਗੀ, ਉਹਦੇ ਨਾਲ ਗਈ ਹੋਈ ਸੀਗੀ ਬਾਜ਼ਾਰ 'ਚੋਂ, ਕਿਉਂਕਿ ਉਹਨੂੰ ਸਮਝ ਤਾਂ ਹੈ ਨਹੀਂ ਗੀ, ਗੂੰਗੀ ਹੈਗੀ, ਮੂੰਹ ਤੋਂ ਕੰਨਾਂ ਤੋਂ ਬਹਿਰੀ ਹੈਗੀ, ਥੋੜ੍ਹੀ ਸਮਝ ਘੱਟ ਹੈਗੀ, ਕਿਉਂਕਿ ਉਹਨੂੰ ਐਸੀ ਜ਼ਿਆਦਾ ਬੰਦਿਆਂ ਦੀ ਸੂਝ ਬੂਝ ਹੈ ਨਹੀਂ ਗੀ। ਤੇ ਉਹ ਕਿਉਂਕਿ ਉਹ ਅਲੱਗ ਹੋ ਗਈ, ਬੁੜੀ ਦੇ ਧਿਆਨ 'ਚ ਨਾ ਰਹੀ, ਉਹ ਮੁੜ ਕੇ ਕਿਸੇ ਉਹਲੇ ਹੋ ਗਈ। ਮੁੜ ਕੇ ਉਹ ਮੁੰਡੇ ਸਾਗਾ ਉਹਦਾ ਟਾਈਮ ਲੱਗਿਆ, ਬੁੜੀ ਦਾ ਗਾਂਹ ਲੱਭਦੀ ਰਹਿ ਗਈ, ਬੁੜੀ ਨੇ ਕਿਹਾ ਘਰੇ ਵਗ ਗਈ ਉਹ। ਉਹ ਮੁੜ ਕੇ ਜਦੋਂ ਉਹਨੇ ਫਿਰ ਮੁੜ ਕੇ ਕਦੇ ਉਹਨੇ ਕੱਲੀ ਦਾ ਫਾਇਦਾ ਚੱਕ ਕੇ, ਕਦੇ ਉਹਨੇ ਕੱਲੀ ਨੂੰ ਚੱਕ ਕੇ ਲੈ ਗਿਆ। ਖਾਣ ਪੀਣ ਦੇ ਥੋੜ੍ਹੀ ਜਿਹੀ ਬੁੱਧੀ ਘੱਟ ਹੈ, ਲਾਲਚ ਹੈ, ਖਾਣ ਪੀਣ ਦੇ ਉਹਨੂੰ ਲਾਲਚ ਲੈ ਗਿਆ। ਬਾਕੀ ਉਹਨੂੰ ਸਕੂਟਰੀ ਤੇ ਬਿਠਾ ਕੇ ਐਕਟਿਵਾ ਤੇ।
ਤੁਹਾਡੀ ਲੜਕੀ ਕੀ ਲੱਗਦੀ ਹੈ?
ਮੇਰੀ ਪੋਤੀ ਸਕੀ, ਮੇਰੇ ਵੱਡੇ ਮੁੰਡੇ ਦੀ ਗੁੱਡੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਮੈਂ ਉਹਨੂੰ ਬਸ ਕੀ ਕਰਾਉਣਾ ਚਾਹੁੰਦੀ, ਮੈਂ ਤੁਹਾਨੂੰ ਜਿਸ ਦੀ ਜੇਲ੍ਹ ਕਰਾਉਣਾ ਚਾਹੁੰਦੀ ਹਾਂ। ਮੈਂ ਘਰੇ ਸੀ, ਫਾਂਸੀ ਚ ਕਰਾਉਣਾ ਚਾਹੁੰਦੀ ਹਾਂ ਉਹਨੂੰ। ਮੈਂ ਘਰੇ ਸੀ, ਮੈਨੂੰ ਘਰੇ ਨੂੰ ਆ ਕੇ ਦੱਸਿਆ, ਗੁੱਡੀ ਤੁਹਾਡੀ ਬਲਾਤਕਾਰ ਕਰਕੇ ਜੀ ਖੇਤਾਂ 'ਚ ਸਿੱਟੀ ਪਈ ਹੈ ਭਾਈ, ਹਸਪਤਾਲ 'ਚ ਨੂੰ ਕਹਿੰਦੇ ਦੇਖੋ ਜਾ ਕੇ। ਫਿਰ ਮਾਰ ਕੇ ਧੂਰੀ ਲੈ ਕੇ ਆਈ, ਬੁਰਾ ਬੁਰਾ ਹਾਲ ਕੀਤਾ ਪਿਆ, ਬੁਰੀ ਕੱਪੜੇ ਉਰੇ ਸਭ ਦਾ ਲਾਹਿਆ ਪਿਆ, ਬਰਬਾਦ ਨੂੰ ਕੀਤਾ ਪਿਆ।
ਕੱਪੜੇ ਵੀ ਲਾਹ ਪਾਏ।
ਮੈਂ ਕੱਲੀ ਰੋਂਦੀ ਪਿੱਟਦੀ ਫਿਰ ਇੱਥੇ ਲੈ ਕੇ ਆਈ।
ਕੀ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਤੁਹਾਡੇ ਕੋਲ ਸੁਣਨ ਆਇਆ ਕੋਈ?
ਹਾਂ।
ਪੁਲਿਸ ਅਧਿਕਾਰੀ ਆਇਆ ਕੋਈ ਤੁਹਾਡੇ ਕੋਲ?
ਹਾਂ, ਪੁਲਿਸ ਕਾਰੀ ਸਾਡੇ ਕੋਲ ਕੋਈ ਪੁਲਿਸ ਕਾਰੀ ਨਹੀਂ ਆਇਆ। ਪੁਲਿਸ ਵਾਲੇ ਸਾਨੂੰ ਪਿੰਡ ਵਾਲੇ ਪੰਚਾਇਤੀ ਸਾਰੇ ਬੰਦੇ ਕਹਾ ਅਸੀਂ ਪੁਲਿਸ 'ਚ ਬੰਦਾ ਫਸਾਇਆ, ਪੁਲਿਸ 'ਚ ਬੰਦਾ ਅਸੀਂ ਕਰਿਆ, ਉਹਨੂੰ ਬਾਹਰ ਮਾਰਿਆ, ਕੁੱਟਿਆ ਕੁਟਾਇਆ ਭਾਈ ਜੀ। ਕਹਿੰਦੇ ਗੁੱਡੀ ਤੂੰ ਚੱਕ ਕੇ ਹਸਪਤਾਲ ਚਲਾ ਜਾ ਕਹਿੰਦੇ। ਮੈਂ ਇੱਥੇ ਧੂਰੀ ਲੈ ਕੇ ਆਈ ਸੀ ਦਾਖਲ ਕਰਾਉਣ।
ਉਹਨੂੰ ਇਹ ਕਹਿੰਦੀ ਆ, ਮੈਂ ਕਿਹਾ ਮੇਰੀ ਗੁੱਡੀ ਬੜੀ ਹਾਲਤ ਕੀਤੀ ਮੇਰੀ ਪੜੋਤੀ ਨਾਲ, ਤੇ ਗੁੰਗੀ ਗਈ ਹੈ ਵਿਚਾਰੀ, ਕੰਨਾਂ ਤੋਂ ਵੀ ਬੋਲੀ ਹੈ, ਬੇਸੁਰੀ ਹੈ ਵਿਚਾਰੀ। ਲਾਲਚ ਦੇ ਮਗਰ ਉਹਨੂੰ ਫੜ ਕੇ ਸਕੂਟਰੀ ਤੇ ਕਿਤੇ ਲੈ ਗਏ। ਉੱਥੇ ਸੇ ਬੁੱਢੇ ਉਹਨਾਂ ਦਾ ਨੌਕਰ ਸੀ, ਜਿਨ੍ਹਾਂ ਦੀ ਥਾਂ ਲੱਗਦੀ ਹੈ, ਉਹਨੇ ਫੋਨ ਮਾਰ ਕੇ ਬੁਲਾ ਲਿਆ ਜੱਟ ਜ਼ਿਮੀਂਦਾਰ, ਉਹ ਚੱਕ ਕੇ ਲਿਆਇਆ ਗੁੱਡੀ ਨੂੰ ਵੀ ਤੇ ਉਹ ਬੰਦੇ ਨੂੰ ਵੀ। ਥਾਣੇ 'ਚ ਫਸਾਤਾ ਆਪਣੇ ਸ਼ੇਰਪੁਰ। ਆਪਾਂ ਇਹੀ ਬੇਨਤੀ ਮੰਗਦੇ ਹਾਂ, ਆਪਾਂ ਨੂੰ ਕੋਈ ਚੀਜ਼ ਦਾ ਲਾਲਚ ਹੈ ਨਹੀਂਗਾ। ਉਹਨੂੰ ਬਸ ਫਾਂਸੀ ਪੜਾਵੋ ਜਾਂ ਉਮਰ ਕੈਦ ਕਰੋ।
ਤੁਹਾਨੂੰ ਪਤਾ ਨਹੀਂ ਲੱਗਿਆ ਹੈ ਵੀ ਗੁੱਡੀ ਤੁਹਾਡੇ ਨਾਲ?
ਮੈਨੂੰ ਕੋਈ ਪਤਾ ਨਹੀਂ ਲੱਗਿਆ। ਉਹ ਮੈਂ ਤਾਂ ਉੱਥੇ ਸੌਦਾ ਲੈਣ ਲੱਗ ਗਈ, ਸਬਜ਼ੀ ਭਾਜੀ ਲੈਣ ਲੱਗ ਪਈ ਤੇ ਕਿਤੇ ਭੱਜ ਗਈ, ਮੈਂ ਘਰ ਨੂੰ ਭੱਜ ਗਈ। ਚੱਕੀ ਗਈ ਜੀ ਬਾਜ਼ਾਰ ਚੋਂ, ਸਾਰੇ ਬਾਜ਼ਾਰ ਨੂੰ ਪਤਾ।
ਕਿਹੜਾ ਬਾਜ਼ਾਰ ਸੀ? ਬਾਜ਼ਾਰ ਕਿਹੜਾ ਸੀ?
ਸ਼ੇਰਪੁਰ ਦਾ।
ਕਿੰਨੀ ਉਮਰ ਹੈ, ਕੀ ਮਾਮਲਾ ਕੀ ਹੈ?
ਹਾਂਜੀ, ਕੱਲ੍ਹ ਇੱਕ ਸ਼ੇਰਪੁਰ ਤੋਂ ਲੜਕੀ, 12 ਸਾਲ ਦੀ ਤਕਰੀਬਨ ਉਮਰ ਹੈ ਉਹਦੀ, ਉਹਦੇ ਨਾਲ ਕੁਝ ਮਿਸਹੈਪਨਿੰਗ ਹੋਈ ਹੈ ਸ਼ੇਰਪੁਰ ਦੇ ਵਿੱਚ ਤੇ ਉਹ ਅੰਡਰ ਟਰੀਟਮੈਂਟ ਸਰਕਾਰੀ ਹਸਪੀਟਲ ਧੂਰੀ ਦੇ ਵਿੱਚ ਸਾਡੇ ਕੋਲ ਚੱਲ ਰਿਹਾ ਹੈ।